ਅੱਜ ਪੀ ਚਿੰਦਬਰਮ ਦਾ ਬਿਆਨ ਆਇਆ ਹੈ ਕਿ ਜੋ ਆਪਰੇਸ਼ਨ ਨੀਲਾ ਤਾਰਾ ਹੋਇਆ ਸੀਗਾ, ਜਿਹਦੇ 'ਚ ਹਿੰਦੁਸਤਾਨ ਦੀ ਫੌਜ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋਈ ਸੀਗੀ, ਇਹਦੇ ਵਿੱਚ ਇਕੱਲੇ ਇੰਦਰਾ ਗਾਂਧੀ ਜੀ ਦਾ ਰੋਲ ਨਹੀਂ ਸੀਗਾ, ਇਹਦੇ ਵਿੱਚ ਫੌਜ ਦਾ, ਇੰਟੈਲੀਜੈਂਸ ਏਜੰਸੀਆਂ ਦਾ ਵੀ ਰੋਲ ਸੀਗਾ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੋ ਵੀ ਹੁੰਦਾ ਮੁਲਕ ਵਿੱਚ, ਉਹ ਹੈੱਡ ਆਫ the state ਦਾ, ਉਹ ਪ੍ਰਾਈਮ ਮਿਨਿਸਟਰ ਦਾ ਰੋਲ ਹੁੰਦਾ। ਸੋ ਅਸੀਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਉੱਨੀ ਸੌ ਚੁਰਾਸੀ 'ਚ ਦੰਗੇ ਹੋਏ ਦਿੱਲੀ 'ਚ, ਜਿਹਦੇ 'ਚ ਬਹੁਤ ਵੱਡੀ ਸੰਖਿਆ 'ਚ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ, ਉਹਦੇ ਵਿੱਚ ਕੁਝ ਲੋਕਾਂ ਦਾ ਬਹੁਤ ਵੱਡਾ ਹਿੱਸਾ ਸੀਗਾ। ਉਹਦੇ 'ਚ ਸੱਜਣ ਕੁਮਾਰ ਨੇ ਨੇ ਜਗਦੀਸ਼ ਟਾਈਟਲਰ ਨੇ ਔਰ ਕਮਲਨਾਥ ਨੇ। ਸੋ ਇਹਨਾਂ ਸਭ ਨੇ ਇੱਕ ਯੋਗਦਾਨ ਮੈਂ ਕਹਾਂਗਾ ਪਾਇਆ, ਜਿਹਦੇ 'ਚ ਇਹਨਾਂ ਲੋਕਾਂ ਨੂੰ ਭੜਕਾਇਆ, ਲੋਕਾਂ ਨੂੰ ਉਹਨਾਂ ਸਮਾਨ ਦਿੱਤਾ ਕਿ ਸਿੱਖਾਂ ਨੂੰ ਜਾਓ ਤੇ ਮਾਰੋ। ਪਰ ਕਾਂਗਰਸ ਦੀ ਕੀ ਮਜਬੂਰੀ ਹੈ ਕਿ ਅੱਜ ਤੱਕ ਵੀ ਇਹਨਾਂ ਲੋਕਾਂ ਨੂੰ ਛੱਡ ਨਹੀਂ ਸਕੀ, ਸਗੋਂ ਉਹਨਾਂ ਨੂੰ ਮਿਨਿਸਟਰੀਆਂ ਦਿੱਤੀਆਂ, ਉਹਨਾਂ ਨੂੰ ਸੀਐਮਸ਼ਿਪ ਦਿੱਤੀਆਂ। ਇਹੋ ਜਿਹਾ ਕੰਮ ਕਰਨਾ ਇਹ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਕਾਂਗਰਸ ਦਾ ਇਰਾਦਾ ਬਿਲਕੁਲ ਨੇਕ ਨਹੀਂ ਹੈ। ਉਹ ਸਿੱਖਾਂ ਦੇ ਹਿਤੈਸ਼ੀ ਨਹੀਂ ਗੇ ਔਰ ਇਹ ਚਾਹੁੰਦੇ ਨੇ ਕਿ ਸਿੱਖਾਂ ਨੂੰ ਕਿਸ ਤਰੀਕੇ ਨਾਲ ਦਬਾਇਆ ਜਾਵੇ ਔਰ ਇਹਨਾਂ ਨੂੰ ਆਪਣੀ ਜਿਹੜੀਆਂ ਇੱਕੋ ਜਿਹੀਆਂ ਚਾਲਾਂ ਨੇ, ਇਸ ਤੋਂ ਬਾਜ਼ ਆਉਣਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ। ਅੱਜ ਪੀ ਚਿੰਦਬਰਮ ਦਾ ਬਿਆਨ ਆਇਆ ਹੈ ਕਿ ਜੋ ਆਪਰੇਸ਼ਨ ਨੀਲਾ ਤਾਰਾ ਹੋਇਆ ਸੀਗਾ, ਜਿਹਦੇ 'ਚ ਹਿੰਦੁਸਤਾਨ ਦੀ ਫੌਜ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦਾਖਲ ਹੋਈ ਸੀਗੀ, ਇਹਦੇ ਵਿੱਚ ਇਕੱਲੇ ਇੰਦਰਾ ਗਾਂਧੀ ਜੀ ਦਾ ਰੋਲ ਨਹੀਂ ਸੀਗਾ, ਇਹਦੇ ਵਿੱਚ ਫੌਜ ਦਾ, ਇੰਟੈਲੀਜੈਂਸ ਏਜੰਸੀਆਂ ਦਾ ਵੀ ਰੋਲ ਸੀਗਾ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੋ ਵੀ ਹੁੰਦਾ ਮੁਲਕ ਵਿੱਚ, ਉਹ ਹੈੱਡ ਆਫ the state ਦਾ, ਉਹ ਪ੍ਰਾਈਮ ਮਿਨਿਸਟਰ ਦਾ ਰੋਲ ਹੁੰਦਾ। ਸੋ ਅਸੀਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਉੱਨੀ ਸੌ ਚੁਰਾਸੀ 'ਚ ਦੰਗੇ ਹੋਏ ਦਿੱਲੀ 'ਚ, ਜਿਹਦੇ 'ਚ ਬਹੁਤ ਵੱਡੀ ਸੰਖਿਆ 'ਚ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ, ਉਹਦੇ ਵਿੱਚ ਕੁਝ ਲੋਕਾਂ ਦਾ ਬਹੁਤ ਵੱਡਾ ਹਿੱਸਾ ਸੀਗਾ। ਉਹਦੇ 'ਚ ਸੱਜਣ ਕੁਮਾਰ ਨੇ ਨੇ ਜਗਦੀਸ਼ ਟਾਈਟਲਰ ਨੇ ਔਰ ਕਮਲਨਾਥ ਨੇ। ਸੋ ਇਹਨਾਂ ਸਭ ਨੇ ਇੱਕ ਯੋਗਦਾਨ ਮੈਂ ਕਹਾਂਗਾ ਪਾਇਆ, ਜਿਹਦੇ 'ਚ ਇਹਨਾਂ ਲੋਕਾਂ ਨੂੰ ਭੜਕਾਇਆ, ਲੋਕਾਂ ਨੂੰ ਉਹਨਾਂ ਸਮਾਨ ਦਿੱਤਾ ਕਿ ਸਿੱਖਾਂ ਨੂੰ ਜਾਓ ਤੇ ਮਾਰੋ। ਪਰ ਕਾਂਗਰਸ ਦੀ ਕੀ ਮਜਬੂਰੀ ਹੈ ਕਿ ਅੱਜ ਤੱਕ ਵੀ ਇਹਨਾਂ ਲੋਕਾਂ ਨੂੰ ਛੱਡ ਨਹੀਂ ਸਕੀ, ਸਗੋਂ ਉਹਨਾਂ ਨੂੰ ਮਿਨਿਸਟਰੀਆਂ ਦਿੱਤੀਆਂ, ਉਹਨਾਂ ਨੂੰ ਸੀਐਮਸ਼ਿਪ ਦਿੱਤੀਆਂ। ਇਹੋ ਜਿਹਾ ਕੰਮ ਕਰਨਾ ਇਹ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਕਾਂਗਰਸ ਦਾ ਇਰਾਦਾ ਬਿਲਕੁਲ ਨੇਕ ਨਹੀਂ ਹੈ। ਉਹ ਸਿੱਖਾਂ ਦੇ ਹਿਤੈਸ਼ੀ ਨਹੀਂ ਗੇ ਔਰ ਇਹ ਚਾਹੁੰਦੇ ਨੇ ਕਿ ਸਿੱਖਾਂ ਨੂੰ ਕਿਸ ਤਰੀਕੇ ਨਾਲ ਦਬਾਇਆ ਜਾਵੇ ਔਰ ਇਹਨਾਂ ਨੂੰ ਆਪਣੀ ਜਿਹੜੀਆਂ ਇੱਕੋ ਜਿਹੀਆਂ ਚਾਲਾਂ ਨੇ, ਇਸ ਤੋਂ ਬਾਜ਼ ਆਉਣਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ।